ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਸੋਸ਼ਲ ਮੀਡੀਆ ਤੇ ਕੁਝ ਖਬਰਾਂ ਐਸੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਸੁਣ ਕੇ, ਜਾਣ ਕੇ ਹਰ ਕੋਈ ਹੈਰਾਨ ਹੋ ਜਾਂਦਾ ਹੈ। ਤੇ ਹੁਣ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਹੈ, ਬਿਹਾਰ ਦੇ ਪੂਰਨੀਆ ਜ਼ਿਲ੍ਹੇ ਦੇ ਵਿੱਚੋਂ ਆਈ ਹੈ, ਜਿੱਥੇ ਇੱਕ ਅਨੋਖਾ ਸਮਝੌਤਾ ਹੋਇਆ। ਇੱਕ ਆਦਮੀ ਜਿਸ ਦੀਆਂ ਦੋ ਪਤਨੀਆਂ ਨੇ, ਉਸ ਨੂੰ ਕਾਉਂਸਲਿੰਗ ਸੈਂਟਰ ਹੈ ਜਿਹੜਾ ਫੈਮਿਲੀ ਕਾਉਂਸਲਿੰਗ ਸੈਂਟਰ ਹੈ, ਉਸਨੇ ਫੈਸਲਾ ਸੁਣਾਇਆ ਕਿ ਉਸ ਨੂੰ ਤਿੰਨ ਦਿਨ ਆਪਣੀ ਪਹਿਲੀ ਪਤਨੀ ਦੇ ਨਾਲ ਰਹਿਣਾ ਪਵੇਗਾ ਤੇ ਤਿੰਨ ਦਿਨ ਦੂਜੀ ਪਤਨੀ ਦੇ ਨਾਲ ਰਹਿਣਾ ਪਵੇਗਾ ਅਤੇ ਇੱਕ ਦਿਨ ਦੀ ਛੁੱਟੀ ਹੋਵੇਗੀ। ਤਾਂ ਤੁਹਾਨੂੰ ਦੱਸ ਦਈਏ ਕਿ ਪੂਰਾ ਮਾਮਲਾ ਜਿਹੜਾ ਬੜਾ ਦਿਲਚਸਪ ਆ। ਖਾਸ ਗੱਲ ਇਹ ਹੈ ਕਿ ਉਸ ਨੂੰ ਇੱਕ ਦਿਨ ਦੀ ਛੁੱਟੀ ਵੀ ਦਿੱਤੀ ਗਈ ਆ, ਜਿੱਥੇ ਪਤੀ ਆਪਣੀ ਮਰਜ਼ੀ ਦੇ ਨਾਲ ਸਮਾਂ ਬਿਤਾ ਸਕਦਾ, ਆਜ਼ਾਦੀ ਦੇ ਨਾਲ ਸਮਾਂ ਬਿਤਾ ਸਕਦਾ। ਇਸ ਨਿਵੇਕਲੇ ਫੈਸਲੇ ਦੇ ਨਾਲ ਪੂਰੇ ਇਲਾਕੇ ਦੇ ਵਿੱਚ ਚਰਚਾ ਦਾ ਮਾਹੌਲ ਬਣਿਆ ਹੋਇਆ। ਸੋਸ਼ਲ ਮੀਡੀਆ ਤੇ ਵੀ ਇਸ ਬਾਰੇ ਕਈ ਖਬਰਾਂ ਆ ਰਹੀਆਂ ਨੇ। ਮਾਮਲਾ ਪੂਰਾ ਤੁਹਾਨੂੰ ਦੱਸ ਦਿੰਦੇ ਆ, ਪੂਰਨੀਆ ਦੇ ਰੁਪੌਲੀ ਥਾਣਾ ਖੇਤਰ ਦਾ ਹੈ, ਜਿੱਥੇ ਸੱਤ ਸਾਲ ਪਹਿਲਾਂ ਇੱਕ ਵਿਅਕਤੀ ਨੇ ਦੂਜਾ ਵਿਆਹ ਕਰਵਾਇਆ ਸੀ ਅਤੇ ਆਪਣੀ ਪਹਿਲੀ ਪਤਨੀ ਨੂੰ ਇਸ ਦੀ ਭਿਣਕ ਤੱਕ ਨਹੀਂ ਲੱਗਣ ਦਿੱਤੀ। ਪਹਿਲੀ ਪਤਨੀ ਦੇ ਵੀ ਦੋ ਬੱਚੇ ਨੇ। ਤਾਂ ਜਦੋਂ ਪਹਿਲੀ ਪਤਨੀ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਉਸਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਦੋਹਾਂ ਦੇ ਵਿੱਚ ਲੜਾਈ ਝਗੜਾ ਹੋਣ ਲੱਗਿਆ। ਹਾਲਾਤ ਇਹ ਬਣ ਗਏ ਕਿ ਪਤੀ ਆਪਣੀ ਪਹਿਲੀ ਪਤਨੀ ਤੇ ਬੱਚਿਆਂ ਨੂੰ ਛੱਡ ਕੇ ਦੂਜੀ ਪਤਨੀ ਦੇ ਨਾਲ ਰਹਿਣ ਲੱਗਾ। ਪਹਿਲੀ ਪਤਨੀ ਦਾ ਇਹ ਦੋਸ਼ ਹੈ ਕਿ ਪਤੀ ਨੇ ਨਾ ਸਿਰਫ ਉਸ ਨੂੰ ਛੱਡਿਆ, ਬਲਕਿ ਸਗੋਂ ਬੱਚਿਆਂ ਦੀ ਪੜ੍ਹਾਈ ਦੇ ਖਰਚੇ ਤੱਕ ਵੀ ਦੇਣੇ ਬੰਦ ਕਰ ਦਿੱਤੇ। ਇਸ ਤੋਂ ਬਾਅਦ ਉਸਨੇ ਪੁਲਿਸ ਸੁਪਰਡੈਂਟ ਨੂੰ ਸ਼ਿਕਾਇਤ ਕੀਤੀ, ਜਿਸ ਨੇ ਇਹ ਮਾਮਲਾ ਫੈਮਿਲੀ ਕਾਉਂਸਲਿੰਗ ਸੈਂਟਰ ਦੇ ਵਿੱਚ ਭੇਜ ਦਿੱਤਾ, ਜਿੱਥੇ ਇੱਕ ਅਨੋਖਾ ਸਮਝੌਤਾ ਹੋਇਆ ਹੈ। ਪੁਲਿਸ ਫੈਮਿਲੀ ਕਾਉਂਸਲਿੰਗ ਸੈਂਟਰ ਨੇ ਪਤੀ ਅਤੇ ਉਸ ਦੀਆਂ ਦੋ ਪਤਨੀਆਂ ਨੂੰ ਚੌਦਾਂ ਫਰਵਰੀ ਨੂੰ ਪੇਸ਼ ਹੋਣ ਲਈ ਨੋਟਿਸ ਭੇਜਿਆ ਸੀ। ਸੁਣਵਾਈ ਦੇ ਦੌਰਾਨ ਪਹਿਲੀ ਪਤਨੀ ਨੇ ਆਪਣਾ ਇਤਰਾਜ਼ ਜਤਾਇਆ, ਜਿਸ ਤੋਂ ਬਾਅਦ ਕੇਂਦਰ ਦੇ ਮੈਂਬਰਾਂ ਨੇ ਪਤੀ ਨੂੰ ਬਿਨਾਂ ਤਲਾਕ ਦਿੱਤੇ ਦੁਬਾਰਾ ਵਿਆਹ ਕਰਨ ਲਈ ਤਾੜਨਾ ਵੀ ਉਸਦੀ ਕੀਤੀ, ਉਸ ਨੂੰ ਸਮਝਾਇਆ ਬੁਝਾਇਆ ਵੀ ਅਤੇ ਇਸ ਮਾਮਲੇ ਦੇ ਵਿੱਚ ਦੂਜੀ ਪਤਨੀ ਨੂੰ ਵੀ ਦੋਸ਼ੀ ਪਾਇਆ ਗਿਆ, ਕਿਉਂਕਿ ਉਸਨੇ ਬਿਨਾਂ ਪਹਿਲੀ ਪਤਨੀ ਤੋਂ ਤਲਾਕ ਲਏ ਜਦੋਂ ਇਹ ਦੂਜਾ ਵਿਆਹ ਕੀਤਾ, ਨਾ ਤਾਂ ਉਸਦੀ ਦੂਸਰੀ ਪਤਨੀ ਨੂੰ ਪਤਾ ਸੀ ਅਤੇ ਨਾ ਪਹਿਲੀ ਪਤਨੀ ਨੂੰ ਵੀ ਧੋਖੇ 'ਚ ਰੱਖਿਆ ਸੀ। ਦੂਜੀ ਪਤਨੀ ਨੂੰ ਇਸ ਕਰਕੇ ਤਾੜਿਆ ਗਿਆ ਕਿ ਉਸਨੇ ਬਿਨਾਂ ਕੁਝ ਜਾਣੇ ਉਸਦੇ ਨਾਲ ਵਿਆਹ ਕਰਵਾ ਲਿਆ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਦੂਜੀ ਪਤਨੀ ਨੂੰ ਵੀ ਦੋਸ਼ੀ ਪਾਇਆ ਗਿਆ ਤੇ ਪਤੀ ਨੇ ਆਪਣੀ ਗਲਤੀ ਮੰਨਦੇ ਹੋਏ ਕਿਹਾ ਕਿ ਉਹ ਦੋਹਾਂ ਪਤਨੀਆਂ ਦੇ ਨਾਲ ਅਤੇ ਬੱਚਿਆਂ ਦੇ ਨਾਲ ਰਹਿਣਾ ਚਾਹੁੰਦਾ, ਜ਼ਿੰਮੇਵਾਰੀ ਨਿਭਾਉਣਾ ਚਾਹੁੰਦਾ ਹੈ, ਪਰ ਪਹਿਲੀ ਪਤਨੀ ਉਸ ਨੂੰ ਦੂਜੀ ਪਤਨੀ ਦੇ ਕੋਲੇ ਜਾਣ ਤੋਂ ਰੋਕਦੀ ਹੈ, ਜਿਸ ਕਾਰਨ ਘਰ ਦੇ ਵਿੱਚ ਲੜਾਈ ਝਗੜੇ ਹੁੰਦੇ ਰਹਿੰਦੇ ਨੇ। ਮਾਮਲੇ ਨੂੰ ਸੁਲਝਾਉਣ ਲਈ ਹੁਣ ਇਹ ਫੈਸਲਾ ਕੀਤਾ ਗਿਆ ਕਿ ਪਤੀ ਹਫ਼ਤੇ ਦੇ ਚਾਰ ਦਿਨ ਪਹਿਲੀ ਪਤਨੀ ਕੋਲੇ ਰਹੇਗਾ ਅਤੇ ਤਿੰਨ ਦਿਨ ਦੂਜੀ ਪਤਨੀ ਕੋਲੇ ਰਹੇਗਾ, ਪਰ ਇਸ ਤੇ ਦੂਜੀ ਪਤਨੀ ਨੇ ਇੱਕ ਦਿਨ ਕਰਕੇ ਆਪਣਾ ਪੰਗਾ ਖੜਾ ਕਰ ਦਿੱਤਾ, ਜਿਸ ਤੋਂ ਬਾਅਦ ਇਹ ਫੈਸਲਾ ਹੋਇਆ ਕਿ ਦੋਹਾਂ ਨੂੰ ਬਰਾਬਰ ਬਰਾਬਰ ਵੰਡ ਦਿੱਤਾ ਗਿਆ। ਹੁਣ ਪਤੀ ਤਿੰਨ ਦਿਨ ਆਪਣੀ ਪਹਿਲੀ ਪਤਨੀ ਕੋਲੇ ਰਹੇਗਾ, ਤਿੰਨ ਦਿਨ ਆਪਣੀ ਦੂਜੀ ਪਤਨੀ ਕੋਲੇ ਰਹੇਗਾ ਤੇ ਇੱਕ ਦਿਨ ਦੀ ਉਸ ਨੂੰ ਛੁੱਟੀ ਹੈ। ਉਹ ਛੁੱਟੀ ਉਹ ਆਪਣੀ ਆਜ਼ਾਦੀ ਦੇ ਨਾਲ ਜਿਵੇਂ ਮਰਜ਼ੀ ਮਨਾ ਸਕਦਾ ਹੈ। ਇਸ ਤੋਂ ਇਲਾਵਾ ਉਸ ਨੂੰ ਬੱਚਿਆਂ ਦੀ ਪੜ੍ਹਾਈ ਅਤੇ ਪਾਲਣ ਪੋਸ਼ਣ ਲਈ ਪਹਿਲੀ ਪਤਨੀ ਨੂੰ ਹਰ ਮਹੀਨੇ ਚਾਰ ਹਜ਼ਾਰ ਰੁਪਏ ਦੇਣ ਦੇ ਵੀ ਨਿਰਦੇਸ਼ ਦਿੱਤੇ ਗਏ ਨੇ। ਤੇ ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇੱਕ ਅਨੋਖਾ ਹੀ ਮਾਮਲਾ ਜਿਹੜਾ ਬਿਹਾਰ ਤੋਂ ਨਿਕਲ ਕੇ ਸਾਹਮਣੇ ਆਇਆ, ਪੂਰਾ ਮਾਮਲਾ ਤੁਹਾਨੂੰ ਦੱਸ ਦਿੱਤਾ ਜਿਸ ਨੇ ਬੜੀ ਚਰਚਾ ਛੇੜੀ ਹੋਈ ਹੈ।